ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਬਹੁਤ ਵੱਡੀ ਇੱਕ ਖੁਸ਼ਖਬਰੀ ਤੁਹਾਨੂੰ ਦੱਸਣ ਜਾ ਰਹੇ ਹਾਂ ਅੰਮ੍ਰਿਤਪਾਲ ਨੂੰ ਲੈ ਕੇ, ਜੋ ਉਹਨਾਂ ਦੇ ਅਮਾਨ ਸਿੰਘ ਖਾਰਾ ਗੇ ਵਕੀਲ ਐਡਵੋਕੇਟ ਜੋ ਅੰਮ੍ਰਿਤਪਾਲ ਦੇ, ਉਹਨਾਂ ਦੇ ਇੱਕ ਬਿਆਨ ਆਇਆ ਸਾਹਮਣੇ, ਜਿਹਨੂੰ ਕਿ ਆਪਾਂ ਯੂਪੀ ਲੱਗੀ ਗਈ ਸੀ ਇਹਨਾਂ ਦੇ ਉੱਪਰ, ਤੇ ਉਹਨਾਂ ਨੇ ਇੱਕ ਗੱਲ ਦਾ ਖੁਲਾਸਾ ਕੀਤਾ ਵੀ ਜੋ ਇਹ ਹਕੂਮਤ ਆ, ਚਾਹੇ ਪੰਜਾਬ ਚਾਹੇ ਦਿੱਲੀ, ਵੀ ਜਿਹਨੇ ਕਿ ਇੱਕ ਸਾਡੇ ਪੰਜਾਬੀਆਂ ਨੂੰ ਇੱਕ ਯੂਏਪੀਏ ਦਾ ਨਾਮ ਲੈ ਕੇ ਇੱਕ ਡਰਾਉਣ ਦਾ ਜਿਹੜਾ ਇਹਨਾਂ ਨੇ ਆਪਦੇ ਵੱਲੋਂ ਇੱਕ ਐਲਾਨ ਕੀਤਾ ਹੈਗਾ, ਤੇ ਵੀ ਉਹ ਬਿਲਕੁਲ ਬੇਕਸੂਰ ਆ ਜੋ Amritpal singh, ਤਾਂ ਇਹਨਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਹ ਚਾਹੇ ਦੋਨੇ ਸਰਕਾਰਾਂ, ਚਾਹੇ ਇਹ ਦਿੱਲੀ ਸਰਕਾਰ ਚਾਹੇ ਪੰਜਾਬ ਸਰਕਾਰ, ਇਹ ਕੁਝ ਨਹੀਂ ਕਰ ਸਕਦੀ। ਆਪਣੇ ਜੋ ਸਮਰਥਕ ਆ ਜਿੰਨੇ ਵੀ ਸਾਰੇ ਚੌਦਾਂ ਜਨਵਰੀ ਨੂੰ ਜਿਵੇਂ ਇੱਕ ਨਵੀਂ ਪਾਰਟੀ ਦਾ ਜੋ ਆਗਾਜ਼ ਹੋਣ ਜਾ ਰਿਹਾ, ਸਾਰੇ ਪੰਜਾਬੀਆਂ ਨੂੰ, ਸਾਰੇ ਆਪਣੇ ਜੋ ਸਮਰਥਕ ਆ ਜਿੰਨੇ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਉਹਨਾਂ ਦੀ ਜੋ ਰਿਹਾਈ ਕਰਾਉਣਾ ਚਾਹੁੰਦੇ ਆ, ਵੀ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਸਿਰਫ ਇਹ ਯੂਏਪੀ ਡਰਾਉਣ ਵਾਸਤੇ ਲਗਾਇਆ ਗਿਆ, ਨਾ ਕਿ ਕੋਈ ਅੰਦਰ ਬੈਠਾ ਕੋਈ ਵੀ ਸ਼ਖਸ ਨੂੰ ਇਹ ਨਹੀਂ, ਆਪਾਂ ਆਪਦੇ ਬੰਨਿਓ ਕੋਈ ਵੀ ਯੂਏਪੀ ਨਹੀਂ ਲਾ ਸਕਦੇ, ਕਿਉਂਕਿ ਕੋਈ ਅਪਰਾਧ ਨਹੀਂ ਕੀਤਾ। ਜੋ ਉਹਨਾਂ ਦੇ ਮੰਨ ਕੇ ਚਲੋ ਬੰਦਾ ਕੈਦ ਦੇ ਵਿੱਚ ਆ, ਉਹ ਨਹੀਂ ਕਰ ਸਕਦਾ। ਉਹਨਾਂ ਦੇ ਵਕੀਲ ਦਾ ਇਹ ਕਹਿਣਾ ਜੋ ਇਮਾਨ ਸਿੰਘ ਖਾਰਾ, ਤੇ ਉਹਨਾਂ ਨੇ ਇੱਕ ਵੱਡੀ ਅਪੀਲ ਕੀਤੀ ਆਪਣੇ ਪੰਜਾਬੀਆਂ ਨੂੰ ਵੀ ਸਰਕਾਰ ਚਾਹੇ ਪੰਜਾਬ ਤੇ ਚਾਹੇ ਦਿੱਲੀ, ਵੀ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹਨਾਂ ਨੇ ਇੱਕ ਯੂਏਪੀ ਜਿਹੜੀ ਲਾਇਆ, ਇੱਕ ਲੋਕਾਂ ਨੂੰ ਡਰਾ ਰਹੇ ਆ ਇਹ, ਕਿਉਂਕਿ ਉਹ ਆਪਣੀ ਜੋ ਆਪਾਂ ਕਹਿ ਦਈਏ ਉਹ ਬੰਦੀ ਬਣਾ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਗਾ। ਇੱਥੋਂ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਕਿਲੋਮੀਟਰ ਦੂਰ ਆ ਜਿੱਥੇ ਉਹ ਹੈਗੇ ਹੈਗੇ ਜੇਲ੍ਹ ਦੇ ਵਿੱਚ। ਤੇ ਆਪਾਂ ਹੁਣ ਗੱਲ ਕਰਾਂਗੇ ਵੀ ਅੰਦਰ ਰਿਹਾ ਹੋਇਆ ਬੰਦਾ ਅਪਰਾਧ ਕਿਵੇਂ ਕਰ ਸਕਦਾ। ਅਸਾਮ ਦੀ ਜੇਲ੍ਹ ਚ ਆ, ਇੱਥੋਂ ਪੰਦਰਾਂ ਸੌ ਕਿਲੋਮੀਟਰ ਦੂਰ, ਬਹੁਤ ਦੂਰ ਆ, ਤੇ ਜਿਹਦੇ ਕਿ ਆਪਾਂ ਕਹਿ ਦਈਏ ਵੀ ਇਹ ਉੱਪਰ ਦੀ ਉੱਪਰ ਜੋ ਆਪਾਂ ਕਹਿ ਦਈਏ ਬਾਹਰ ਨਾ ਆ ਸਕੇ, ਯੂਏਪੀ ਲਾਇਆ ਗਿਆ, ਲੋਕਾਂ ਨੂੰ ਇੱਕ ਡਰਾਇਆ ਗਿਆ, ਧਮਕਾਇਆ ਗਿਆ, ਜਿਹਦੇ ਵਿੱਚ ਸਾਰੇ ਪਾਸੇ ਆਪਣੇ ਹਿੰਦੁਸਤਾਨ 'ਚ ਆਪਾਂ ਕਹਿੰਦੇ ਵੀ ਸੋਸ਼ਲ ਮੀਡੀਆ ਸਾਰਾ ਹਿੱਲ ਚੁੱਕਿਆ ਵੀ ਯੂਏਪੀ ਲੱਗ ਚੁੱਕਿਆ ਅੰਮ੍ਰਿਤਪਾਲ ਤੇ। ਹਾਲਾਂਕਿ ਉਹ ਆਪਣੇ ਬੰਨਿਓ ਇਹ ਸਰਕਾਰ ਦੀ ਇੱਕ ਨਵੀਂ ਸਾਜ਼ਿਸ਼ ਆ, ਤੇ ਜੋ ਉਹਨਾਂ ਦੇ ਐਡਵੋਕੇਟ ਜੋ ਅਮਾਨ ਸਿੰਘ ਖਾਰਾ ਦਾ ਕਹਿਣਾ ਹੁਣ ਇਹ ਆ ਵੀ ਸਾਰੇ ਜਿੰਨੇ ਵੀ ਸਮਰਥਕ ਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਚੌਦਾਂ ਜਨਵਰੀ ਨੂੰ ਜੋ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ, ਜਿਹਦਾ ਕਿ ਲੀਡਰ Amritpal singh ਬਣਨ ਜਾ ਰਿਹਾ, ਤੇ ਉਦੋਂ ਪਹਿਲਾਂ ਜੋ ਤਰਸੇਮ ਸਿੰਘ ਆ ਉਹਨਾਂ ਦੇ ਪਿਤਾ, ਉਹਨਾਂ ਦੇ ਹੱਥ ਦੇ ਵਿੱਚ ਜੋ ਇਹ ਉਹਨਾਂ 'ਚ ਇੱਕ ਇਹ ਪਾਰਟੀ ਦੇ ਇਹ ਲੈਣਗੇ ਰਹਿਣਗੇ ਲੀਡਰ। ਤਾਂ ਉਦੋਂ ਬਾਅਦ ਜਦੋਂ ਅੰਮ੍ਰਿਤਪਾਲ ਇਹ ਚੌਦਾਂ ਜਨਵਰੀ ਨੂੰ ਜੋ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ, ਉਹਦੇ ਲੀਡਰ ਹੋਣਗੇ ਅੰਮ੍ਰਿਤਪਾਲ। ਜੋ ਇੱਕ ਹੁਣ ਸਰਕਾਰ ਨੇ ਇੱਕ ਲੋਕਾਂ ਨੂੰ ਡਰਾਇਆ ਗਿਆ ਸੀ, ਯੂਏਪੀ ਲਾ ਦਿੱਤਾ ਗਿਆ ਸੀ, ਜੋ ਕਿ ਉਹਨੇ ਕੋਈ ਅਪਰਾਧ ਨਹੀਂ ਕੀਤਾ ਤੇ ਆਪਦੇ ਬੰਨੀਓ ਜੋ ਵੀ ਜੀ ਕਰਦਾ, ਜਦੋਂ ਵੀ ਜੀ ਕਰਦਾ, ਕਦੇ ਐਨਐਸਏ ਕਦੇ ਯੂਏਪੀ ਲਾ ਦਿੱਤਾ ਜਾਂਦਾ, ਜੋ ਕਿ ਉਹਨੇ ਕੋਈ ਗੁਨਾਹ ਨਹੀਂ ਕੀਤਾ। ਜੇ ਗੱਲ ਕਰੀਏ ਬੰਦੀ ਸਿੰਘਾਂ ਦੀ, ਉਹਨਾਂ ਉੱਪਰ ਜੇ ਰਿਹਾਈ ਦੀ ਗੱਲ ਹੋਈ ਆ, ਆ ਪਰਸੋਂ ਦੀਆਂ ਵੀਡੀਓ ਤੁਸੀਂ ਦੇਖੀਆਂ ਹੀ ਹੋਣੀਆਂ, ਸਾਡੇ ਸਿੰਘਾਂ ਦੇ ਉੱਪਰ ਅਤਿਆਚਾਰ ਕਿੰਨਾ ਕਿੰਨਾ ਸਿੱਧ ਹੋਇਆਗਾ। ਅਥਰੂ ਗੈਸ ਦੇ ਗੋਲੇ ਸੱਟੇ ਗਏ ਤੇ ਗੋਲੀਆਂ ਮਾਰੀਆਂ ਜਾਂਦੀਆਂ, ਡਾਂਗਾ ਮਾਰੀਆਂ ਜਾਂਦੀਆਂ। ਜਦੋਂ ਵੀ ਕੋਈ ਪੰਜਾਬ ਦੀ ਗੱਲ ਹੁੰਦੀ ਆ ਤਾਂ ਇਹ ਜੋ ਆਪਾਂ ਕਹੀਏ ਪ੍ਰਸ਼ਾਸਨ ਵੱਲੋਂ ਤੇ ਜਿਵੇਂ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਇੰਨੀ ਜਿਵੇਂ ਆਪਾਂ ਕਹਿ ਦਈਏ ਇਹ ਜਿਵੇਂ ਆਰਡਰ ਕਿਹਨੇ ਦਿੱਤੇ ਸੀ, ਜਿਵੇਂ ਸਾਡੇ ਸਿੰਘ ਕਹਿ ਰਹੇ ਆ ਵੀ ਜੋ ਸਾਡੇ ਉੱਪਰ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਸੱਟੇ, ਜੋ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੇ ਜੋ ਆਪਾਂ ਕਹਿ ਦਈਏ ਅਥਰੂ ਗੈਸ ਦੇ ਗੋਲੇ ਗ੍ਰਨੇਡ ਸੱਟੇ ਗਏ, ਜਿਹਦੇ ਵਿੱਚ ਸ਼ਰੇਆਮ ਧੱਕਾ ਕਰ ਰਹੀ ਆ ਪੰਜਾਬ ਸਰਕਾਰ। ਤੇ ਉਧਰੋਂ ਜੇ ਗੱਲ ਕਰੀਏ ਪੀਐਮ ਮੋਦੀ ਦੀ, ਜਿਹਨੂੰ ਕਿ ਲੋਕਾਂ ਨੇ ਬਹੁਤ ਵੱਡਾ ਇੱਕ ਨੇਤਾ ਸਮਝ ਕੇ ਚੁਣਿਆ ਸੀ, ਨਾ ਉਹ ਪੰਜਾਬ ਦੀ ਗੱਲ ਕਰ ਰਿਹਾ, ਨਾ ਹੀ ਪੰਜਾਬ ਦੇ ਵਿੱਚ ਆ ਕੇ ਖੜ ਰਿਹਾ ਉਹ। ਸਿਰਫ ਇਹਨਾਂ ਨੂੰ ਟੂਰ ਚਾਹੀਦੇ ਆ, ਇੱਧਰ ਬਾਗੇ ਇੱਧਰ ਬਾਗੇ, ਕਦੇ ਇੱਧਰ ਬਾਗੇ। ਸਿਰਫ ਇਹ ਕਹਿ ਦਈਏ ਮਤਲਬ ਵੀ ਹੈਲੀਕਾਪਟਰਾਂ ਦੇ ਉੱਪਰ ਝੂਟੇ ਲੈਣ ਵਾਲੇ ਆ, ਪੰਜਾਬੀ ਚ ਕਹਿ ਦਈਏ ਆਪਾਂ, ਕਿਉਂਕਿ ਇੰਨੇ ਇੰਨੇ ਇਹ ਪੈਸੇ ਖਰਚ ਦਿੰਦੇ ਆ ਹੋਰਾਂ ਪਾਸਿਆਂ ਤੇ ਟੂਰਾਂ 'ਚ, ਕਦੇ ਇੱਧਰ ਜਾਂਦੇ ਆ ਕਦੇ ਇੱਧਰ ਜਾਂਦੇ ਆ। ਤਾਂ ਇਹਦੇ ਵਿੱਚ ਸਾਡੇ ਪੰਜਾਬੀਆਂ ਦੀ ਜੇ ਹੁਣ ਗੱਲ ਕਰੀਏ, ਸਾਡੇ ਲੋਕਾਂ ਨੂੰ ਇੱਕ ਇਹ ਗੁੰਮਰਾਹ ਕਰਦੇ ਆ ਸਾਡੇ ਲੋਕਾਂ ਨੂੰ ਕਿ ਜਿਵੇਂ ਹੁਣ ਆਪਾਂ ਕਹਿ ਦਈਏ ਸਾਡੇ ਜੋ ਬੰਦੀ ਸਿੰਘਾਂ ਨੂੰ ਲੈ ਕੇ ਜਿਹੜੀ ਗੱਲ ਰੱਖੀ ਗਈ ਸੀ, ਉਲਟਾ ਉਹਨਾਂ ਦੇ ਉੱਪਰ ਤਸ਼ੱਦਦ ਹੁੰਦੇ ਆ, ਕਦੇ ਕੁਝ ਕਰਦੇ ਆ, ਲਾਠੀਆਂ ਚਾਰਜ ਕਰਦੇ ਆ, ਕਦੇ ਉਹਨਾਂ ਉੱਪਰ ਅਥਰੂ ਗੈਸ ਦੇ ਗੋਲੇ ਸੁੱਟਦੇ ਆ। ਇਹ ਆਪਣੇ ਬੰਦੀ ਸਿੰਘਾਂ ਵਾਸਤੇ ਪਰਸੋਂ ਦਾ ਮੋਰਚਾ ਰੱਖਿਆ ਗਿਆ ਸੀ ਜੋ, ਤੇ ਇੱਕ ਜੋ ਨਵੀਂ ਪਾਰਟੀ ਜੋ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ, ਅੰਮ੍ਰਿਤਪਾਲ ਜੋ ਚੌਦਾਂ ਜਨਵਰੀ ਨੂੰ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਸੀ ਤੇ ਉਹਨੂੰ ਲੈ ਕੇ ਹੀ ਸਰਕਾਰ ਨੇ ਇੱਕ ਨਵੀਂ ਸਾਜ਼ਿਸ਼ ਰਚੀ ਸੀ ਯੂਏਪੀ ਦੀ, ਕਿਉਂਕਿ ਇੱਕ ਜੋ ਖੁਦ ਇੱਕ ਕੈਦ ਦੇ ਵਿੱਚ ਕੋਈ ਵੀ ਸ਼ਖਸ ਦੇ ਉੱਪਰ ਨਹੀਂ ਲਾ ਸਕਦੇ, ਕਿਉਂਕਿ ਉਹ ਜੇਲ੍ਹ ਦੇ ਵਿੱਚ ਆ, ਉਹਦੇ ਉੱਪਰ ਇਹਨਾਂ ਨੂੰ ਹੁਣ ਅੱਜ ਯੂਏਪੀ ਯਾਦ ਆ ਗਿਆ। ਜਦੋਂ ਤੁਰੰਤ ਕਿਉਂ ਨਹੀਂ ਲੱਗੀ? ਜਦੋਂ ਤੁਸੀਂ ਐਨਐਸਏ ਕਹਿ ਰਹੇ ਸੀ ਤਾਂ ਉਦੋਂ ਕਿੱਧਰ ਗਏ ਸੀ? ਇਹ ਯੂਏਪੀ ਕਿਉਂ ਲਾਇਆ ਗਿਆ? ਹਰੀ ਸਿੰਘ ਦੇ ਨਾਂ ਦੇ, ਗੁਰਪ੍ਰੀਤ ਸਿੰਘ ਜੋ ਹਰੀ ਨਾਂ ਦਾ ਇੱਕ ਸ਼ਖਸ, ਉਹਦੇ ਚੱਕਰ ਦੇ ਵਿੱਚ ਤੁਸੀਂ ਯੂਏਪੀ ਲਾ ਰਹੇ ਹੋ। ਸ਼ਰੇਆਮ ਧੱਕਾ ਕਰ ਰਹੀ ਹੈ ਸਰਕਾਰ। ਤੇ ਜੇ ਉਹ ਜੋ ਹੁਣ ਆਪਾਂ ਕਹਿਣਾ ਚਾਹੁੰਦੇ ਆ, ਪੰਜਾਬ ਦੇ ਵਿੱਚ ਜੋ ਉਹਨਾਂ ਦੇ ਮਾਨ ਸਿੰਘ ਖਾਰਾ ਨੇ ਇੱਕ ਅਪੀਲ ਕੀਤੀ ਆ ਸਾਰੇ ਆਪਣੇ ਪੰਜਾਬੀ ਭਰਾਵਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਜੋ ਉਹਦੇ ਸਮਰਥਕ ਆ ਬਾਈ, ਕਿਉਂਕਿ ਇੱਕ ਬੇਕਸੂਰ ਨੂੰ ਜੇਲ੍ਹ ਜੇਲ੍ਹ ਦੇ ਵਿੱਚ ਰੱਖ ਰੱਖਿਆ, ਜਿਹਦੇ ਕਿ ਆਪਾਂ ਕਹਿ ਦਈਏ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਬਹੁਤ ਵੱਡੀ ਲੀਡ ਹੋ ਜਾਂਦੀ ਆ। ਇੰਨੀ ਵੋਟ ਪੈਣ ਵਾਲੇ ਸ਼ਖਸ ਨੂੰ ਇਹਨਾਂ ਨੇ ਜਿੱਤੇ ਹੋਏ ਐਮਪੀ ਨੂੰ ਜੇਲ੍ਹ ਦੇ ਵਿੱਚ ਰੱਖ ਰੱਖਿਆ, ਜਿਹਨੇ ਕੋਈ ਅਪਰਾਧ ਨਹੀਂ ਕੀਤਾ।
ਕਿਉਂਕਿ ਸਾਡੇ ਪੰਜਾਬ ਦੀ ਸਰਕਾਰ ਜੋ ਵੀ ਰਹੀ ਆ, ਸਾਡੇ ਪੰਜਾਬ ਦਾ ਇਹ ਦਸਤੂਰ ਰਿਹਾ, ਕੋਈ ਵੀ ਸਰਕਾਰ ਹੈ, ਚਾਹੇ ਸੀਐਮ ਭਗਵੰਤ ਮਾਨ, ਚਾਹੇ ਨਰਿੰਦਰ ਮੋਦੀ, ਜਦੋਂ ਬੇਅੰਤ ਸਿੰਘ ਦਾ ਦੌਰ ਸੀ ਉਦੋਂ ਵੀ ਇਹਨਾਂ ਨੇ ਸਾਡੇ ਸਿੱਖਾਂ ਦੇ ਉੱਪਰ ਅਤਿਆਚਾਰ ਕੀਤਾ, ਤੇ ਜਦੋਂ ਇੰਦਰਾ ਗਾਂਧੀ ਦਾ ਦੌਰ ਸੀ ਉਦੋਂ ਇਹਨਾਂ ਨੇ ਜੋ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ, ਸਾਡੇ ਸਿੱਖਾਂ ਨੂੰ ਮਰਵਾਇਆ ਗਿਆ ਸੀ, ਫਿਰ ਇਹਨੂੰ ਅੰਜਾਮ ਦਿੱਤਾ ਸੀ ਸਾਡੇ ਸਿੱਖਾਂ ਨੇ। ਤਾਂ ਹੁਣ ਇਹ ਉੱਨੀ ਸੌ ਚੁਰਾਸੀ ਵਾਲਾ ਦੌਰ ਉਦੋਂ ਘੱਟ ਨਹੀਂ ਹੈਗਾ, ਜਿਹੜੇ ਸਾਡੇ ਇਹ ਸਿੰਘਾਂ ਦੇ ਉੱਪਰ, ਜਿਵੇਂ ਆ ਪਰਸੋਂ ਦੀਆਂ ਵੀਡੀਓ ਤੁਸੀਂ ਦੇਖੀ ਹੀ ਆ, ਹਜੂਰ ਸਾਹਿਬ ਹਜੂਰ ਗੁਰੂ ਜੀ ਦੇ ਹਾਜ਼ਰੀ ਦੇ ਵਿੱਚ ਇਹਨਾਂ ਨੇ ਜੋ ਅਥਰੂ ਗੈਸ ਦੇ ਗੋਲੇ ਸੱਟੇ ਗਏ ਆ। ਤੇ ਆਪਣੇ ਉਹ ਵੀਡੀਓ ਮੇਰੇ ਕੋਲ ਇਸ ਟਾਈਮ ਹੈ ਨਹੀਂ, ਨਹੀਂ ਮੈਂ ਤੁਹਾਨੂੰ ਵੀਡੀਓ ਤੁਰੰਤ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਨੀ ਸੀ। ਉਹ ਵੀਡੀਓ ਕੱਲ ਮੈਂ ਦੇਖੀ ਸੀ ਤੇ ਉਹ ਵੀਡੀਓ ਮੇਰੇ ਕੋਲ ਗੁੰਮ ਹੋ ਗਈ, ਇੱਥੇ ਆਈ ਨਹੀਂ। ਤਾਂ ਉਹ ਵੀਡੀਓ ਦੇ ਵਿੱਚ ਆਪਣੇ ਸਿੰਘ ਜੋ ਇਹਨਾਂ ਨੂੰ ਸਿੱਧਾ ਸਪੀਕਰ ਵਿੱਚ ਇਹਨਾਂ ਨੂੰ ਸਿੱਧਾ ਬੋਲ ਰਹੇ ਆ ਵੀ ਤੁਸੀਂ ਨਾ ਇੱਧਰ ਗ੍ਰਨੇਡ ਨਾ ਸਿੱਟੋ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੁਸੀਂ ਅਥਰੂ ਗੈਸ ਦੇ ਗੋਲੇ ਸਿੱਟ ਰਹੇ, ਤੁਹਾਡੇ ਵਾਸਤੇ ਚੰਗੀ ਗੱਲ ਨਹੀਂ। ਵੀ ਕਿੱਥੇ ਮਰ ਗਿਆ ਹੁਣ ਸੀਐਮ ਭਗਵੰਤ ਮਾਨ? ਚਲੋ ਜੀ, ਖਾਸ ਕਰਕੇ ਜੋ ਆਪਾਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜੋ ਪੰਜਾਬ ਚ ਹੁੰਦੀ ਆ ਗੱਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜੋ ਉਹਨਾਂ ਦੇ ਅੱਜ ਅਮਾਨਤ ਸਿੰਘ ਖਾਰਾ ਦੇ ਵਕੀਲ ਨੇ ਜੋ ਉਹਨਾਂ ਦੇ ਅੱਜ ਦੇ ਬਿਆਨ ਸੀ ਉਹਨਾਂ ਦੇ ਹੱਕ ਦੇ ਵਿੱਚ, ਜੋ ਚੌਦਾਂ ਜਨਵਰੀ ਨੂੰ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ, ਤੇ ਸਾਰੇ ਮਿਲ ਜੁਲ ਕੇ ਬਈ ਉਹਨਾਂ ਦਾ ਸਾਥ ਦਿਓ, ਜੋ ਕਿ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਅੰਮ੍ਰਿਤਪਾਲ ਵਾਸਤੇ ਵੀ ਇਹ ਸਿਰਫ ਯੂਏਪੀਏ ਲਾ ਕੇ ਡਰਾਇਆ ਗਿਆ ਲੋਕਾਂ ਨੂੰ, ਨਾ ਕਿ ਕੋਈ ਵੀ ਡਰਨ ਦੀ ਕੋਈ ਲੋੜ ਨਹੀਂ। ਸਮਰਥਕ ਸਾਰੇ ਨੂੰ ਅਪੀਲ ਕੀਤੀ ਗਈ ਆ ਵੀ ਸਾਰੇ ਚੌਦਾਂ ਜਨਵਰੀ ਨੂੰ ਬਈ ਸਾਰੇ ਰਲ ਮਿਲ ਕੇ ਸਾਥ ਦਿਓ। ਚਲੋ ਜੀ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਹਰ ਵੀਡੀਓ 'ਚ ਕਹਿਣੇ ਹੁੰਦੇ ਆਪਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਮਿਲਦੇ ਆ ਕੱਲ ਨੂੰ ਨਵੇਂ ਟਾਕ ਤੇ ਜੀ, ਧੰਨਵਾਦ।